ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਦੀ ਵੀਡੀਓ ਜਿਹੜੀ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ, ਬਿਗਨਰਸ ਲਈ ਲੈ ਕੇ ਆਈ ਹਾਂ, ਜੋ ਬੁਣਾਈ ਦਾ ਸ਼ੌਂਕ ਰੱਖਦੇ ਆ, ਠੀਕ ਹੈ, ਤਾਂ ਉਹਨਾਂ ਲਈ ਮੈਂ ਬਹੁਤ ਹੀ ਸੌਖੇ ਤਰੀਕੇ ਦਾ ਬਾਰਡਰ ਡਿਜ਼ਾਈਨ ਲੈ ਕੇ ਆਈ ਹਾਂ, ਠੀਕ ਹੈ। ਕਿਸੇ ਵੀ ਤਰੀਕੇ ਨਾਲ ਤੁਸੀਂ ਪਹਿਲਾਂ ਕੁੰਡੇ ਪਾਓ। ਇਸ ਬਾਰਡਰ ਲਈ ਜ਼ਰੂਰੀ ਨਹੀਂ ਆਪਾਂ ਵੀ ਕਿੰਨੇ ਕਿੰਨੇ ਵੀ ਕੁੰਡੇ ਰੱਖ ਸਕਦੇ ਹਾਂ। ਇਸ ਬਾਰਡਰ ਲਈ ਜਿੰਨੇ ਕੁੰਡੇ ਤੁਹਾਨੂੰ ਚਾਹੀਦੇ ਹੋਣਗੇ, ਉਨੇ ਕੁੰਡੇ ਤੁਸੀਂ ਸਿਲਾਈ ਉੱਪਰ ਲੈ ਲੈਣੇ ਆ। ਤਾਂ ਕੁੰਡੇ ਪਾਉਣ ਤੋਂ ਬਾਅਦ ਪਹਿਲੀ ਸਿਲਾਈ ਜਿਹੜੀ ਡਿਜ਼ਾਈਨ ਦੀ ਹੋਊਗੀ, ਇਸ ਤਰ੍ਹਾਂ ਬਣਾਉਣੀ ਆਪਾਂ। ਕੁੰਡੇ ਪਾਉਣੇ ਮੈਂ ਤੁਹਾਨੂੰ ਆਪਣੇ ਚੈਨਲ ਤੇ ਦੱਸੇ ਹੋਏ ਆ, ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਮੇਰੇ ਚੈਨਲ ਤੇ ਜਾ ਕੇ ਕੁੰਡੇ ਪਾਉਣੇ ਜਿਹੜੇ ਦੇਖ ਸਕਦੇ ਹੋ। ਜਿਸ ਤਰ੍ਹਾਂ ਦੇ ਵੀ ਤੁਹਾਨੂੰ ਕੁੰਡੇ ਸੌਖੇ ਲੱਗਦੇ ਹੋਣ, ਉਸੇ ਤਰ੍ਹਾਂ ਦੇ ਤੁਸੀਂ ਕੁੰਡੇ ਪਾ ਲੈਣੇ ਆ। ਉਸ ਤੋਂ ਬਾਅਦ ਪਹਿਲੀ ਸਿਲਾਈ ਜਿਹੜੀ ਡਿਜ਼ਾਈਨ ਦੀ ਹੋਊਗੀ, ਮਤਲਬ ਸਿੱਧੇ ਪਾਸੇ ਤੋਂ, ਕੁੰਡੇ ਪਾਉਣ ਤੋਂ ਬਾਅਦ ਸਿੱਧੇ ਪਾਸੇ ਤੋਂ ਪਹਿਲੀ ਸਿਲਾਈ ਆਪਾਂ ਬਣਾਉਣੀ। ਦੇਖੋ ਹੁਣ ਇੱਥੇ ਮੈਂ ਇੱਕ ਕੁੰਡਾ ਪਹਿਲਾਂ ਉਲਟਾ ਹੈ, ਠੀਕ ਹੈ। ਤੁਸੀਂ ਉਲਟਾ ਬਣਾਓ ਚਾਹੇ ਸਿੱਧਾ ਬਣਾਓ, ਕੋਸ਼ਿਸ਼ ਕਰੋ ਜਿਹੜਾ ਲਾਸਟ ਵਾਲਾ ਕੁੰਡਾ ਉਹ ਵੀ ਉਸੇ ਤਰ੍ਹਾਂ ਦਾ ਹੀ ਆਵੇ। ਜਿਵੇਂ ਹੁਣ ਪਹਿਲਾ ਕੁੰਡਾ ਆਪਣਾ ਇਹ ਉਲਟਾ ਆ ਰਿਹਾ ਤੇ ਲਾਸਟ ਵਾਲਾ ਕੁੰਡਾ ਵੀ ਉਲਟਾ ਹੀ ਹੋਵੇ, ਠੀਕ ਹੈ। ਇੱਕ ਦੋ ਕੁੰਡਿਆਂ ਨਾਲ ਫਰਕ ਨਹੀਂ ਪੈਂਦਾ ਹੁੰਦਾ, ਇੱਕ ਦੋ ਕੁੰਡੇ ਆਪਾਂ ਵੱਧ ਘੱਟ ਵੀ ਲੈ ਸਕਦੇ ਹਾਂ। ਦੇਖੋ ਹੁਣ ਜਿਵੇਂ ਤੁਹਾਡਾ ਇੱਥੇ ਕੁੰਡਾ ਉਲਟਾ ਆ ਰਿਹਾ ਤਾਂ ਲਾਸਟ ਤੇ ਕੁੰਡਾ ਆ ਗਿਆ ਤੁਹਾਡਾ ਸਿੱਧਾ, ਇਸ ਤਰ੍ਹਾਂ। ਤੇ ਇਸ ਤਰ੍ਹਾਂ ਥੋੜਾ ਜਿਹਾ ਬਾਰਡਰ ਦਾ ਜਿਹੜਾ, ਜੇਕਰ ਆਪਾਂ ਦੋਨਾਂ ਪਾਸਿਆਂ ਤੋਂ ਇੱਕੋ ਜਿਹੇ ਕੁੰਡੇ ਬਣਾਏ ਹੋਣਗੇ ਤਾਂ ਬਾਰਡਰ ਸੋਹਣਾ ਲੱਗਦਾ, ਦੋਨਾਂ ਕੰਨੀਆਂ ਤੋਂ ਇੱਕੋ ਜਿਹਾ ਬਾਰਡਰ ਆਉਂਦਾ। ਜੇਕਰ ਤੁਹਾਡਾ ਇੱਧਰ ਸਿੱਧਾ ਕੁੰਡਾ ਬਣਾ ਰਹੇ ਤਾਂ ਤੁਸੀਂ ਲਾਸਟ ਤੇ ਵੀ ਕੋਸ਼ਿਸ਼ ਕਰੋ ਸਿੱਧਾ ਕੁੰਡਾ ਹੀ ਆਵੇ, ਠੀਕ ਹੈ। ਜੇਕਰ ਇਸ ਤਰ੍ਹਾਂ ਕੁੰਡਾ ਆ ਰਿਹਾ ਇੱਥੇ ਉਲਟਾ ਇੱਥੇ ਸਿੱਧਾ, ਤਾਂ ਤੁਸੀਂ ਇੱਕ ਕੁੰਡਾ ਹੋਰ ਆ ਜਿਹੜਾ ਲੈ ਲੈਣਾ ਤੇ ਇੱਥੇ ਵੀ ਆਪਣਾ ਕੁੰਡਾ ਤਾਂ ਜੋ ਉਲਟਾ ਆਵੇ। ਉਸ ਤੋਂ ਬਾਅਦ ਪਹਿਲੀ ਸਿਲਾਈ ਡਿਜ਼ਾਈਨ ਦੀ ਇਸ ਤਰ੍ਹਾਂ ਸ਼ੁਰੂ ਕਰਨੀ ਹੈ। ਦੇਖੋ ਸਿੱਧੇ ਪਾਸੇ ਤੋਂ, ਦੇਖੋ ਪਹਿਲਾ ਕੁੰਡਾ ਬਣਾਇਆ ਉਲਟਾ, ਸਿੱਧਾ, ਉਲਟਾ, ਸਿੱਧਾ, ਉਲਟਾ, ਸਿੱਧਾ, ਉਲਟਾ, ਸਿੱਧਾ, ਉਲਟਾ, ਸਿੱਧਾ, ਉਲਟਾ, ਸਿੱਧਾ। ਇਸੇ ਤਰ੍ਹਾਂ ਤੁਸੀਂ ਲਾਸਟ ਤੱਕ ਸਾਰੀ ਸਿਲਾਈ ਕੰਪਲੀਟ ਕਰ ਲੈਣੀ ਹੈ ਸਿੱਧੇ ਪਾਸੇ ਤੋਂ। ਬਹੁਤ ਹੀ ਸੌਖਾ ਜਿਹੜਾ ਇਹ ਬਾਰਡਰ ਬਣਾਉਣਾ, ਕਿਸੇ ਵੀ ਤੁਸੀਂ ਪ੍ਰੋਜੈਕਟ ਲਈ ਇਹ ਬਾਰਡਰ ਬਣਾ ਸਕਦੇ ਹੋ। ਲੇਡੀਜ਼ ਕਾਰਡੀਗਨ, ਜੈਂਟਸ ਸਵੈਟਰ, ਬੱਚਿਆਂ ਦੇ ਕੋਟੀਆਂ, ਸਵੈਟਰ, ਕੈਪ। ਬਹੁਤ ਹੀ ਸੌਖਾ ਤਰੀਕਾ ਹੈ ਬਾਰਡਰ ਬਣਾਉਣ ਦਾ ਤੇ ਜਿਹੜਾ ਆਪਣਾ ਇਹ ਬਾਰਡਰ ਹੈ ਬਹੁਤ ਹੀ ਸੋਹਣਾ ਲੱਗਦਾ ਬਣ ਕੇ, ਤੇ ਇਸ ਤਰ੍ਹਾਂ ਬਿਲਕੁਲ ਵੀ ਇਸ ਤਰ੍ਹਾਂ ਟਾਈਟ ਨਹੀਂ ਹੁੰਦਾ, ਇਸ ਤਰ੍ਹਾਂ ਨਾ ਹੀ ਖੁੱਲਦਾ ਤੇ ਨਾ ਹੀ ਇਹ ਟਾਈਟ ਹੁੰਦਾ। ਦੇਖੋ ਜਦੋਂ ਆਪਾਂ ਇਸ ਤਰ੍ਹਾਂ ਹੀ ਖੋਲਦਾ ਬਾਰਡਰ ਤਾਂ ਵਾਪਸ ਉਸੇ ਸ਼ੇਪ 'ਚ ਇਸ ਤਰ੍ਹਾਂ ਹੋ ਜਾਂਦਾ, ਠੀਕ ਹੈ।
ਜੇਕਰ ਤੁਸੀਂ ਲੌਂਗ ਜੈਕਟ ਬਣਾ ਰਹੇ ਹੋ, ਕੋਟ ਬਣਾ ਰਹੇ ਹੋ, ਤਾਂ ਜਿਹੜਾ ਇਹ ਬਾਰਡਰ ਹੈ ਤੁਸੀਂ ਬਣਾ ਸਕਦੇ ਹੋ। ਪਹਿਲੀ ਸਿਲਾਈ ਸਾਰੀ ਇਸੇ ਤਰ੍ਹਾਂ ਕੰਪਲੀਟ ਕਰ ਲੈਣੀ ਹੈ। ਸਿੱਧੇ ਪਾਸੇ ਤੋਂ ਪਹਿਲੀ ਸਿਲਾਈ ਮੈਂ ਸਾਰੀ ਇਸੇ ਤਰ੍ਹਾਂ ਕੰਪਲੀਟ ਕਰਦੀ ਹਾਂ, ਫਿਰ ਆਪਾਂ ਉਲਟੀ ਸਾਈਡ ਤੇ ਜਿਹੜਾ ਤੁਹਾਨੂੰ ਬਣਾ ਕੇ ਦਿਖਾਉਣੀ ਹੈ ਮੈਂ। ਹੁਣ ਮੈਂ ਪਹਿਲੀ ਸਿਲਾਈ ਦੇ ਲਾਸਟ ਤੇ ਆ ਗਈ। ਦੇਖੋ, ਸਟਾਰਟਿੰਗ 'ਚ ਇੱਥੇ ਮੇਰੇ ਕੋਲ ਕੁੰਡਾ ਉਲਟਾ ਸੀ ਤੇ ਲਾਸਟ ਤੇ ਵੀ ਉਲਟਾ ਹੀ ਹੈ, ਠੀਕ ਹੈ। ਇਸ ਤਰ੍ਹਾਂ ਇੱਕ ਸਿਲਾਈ ਕੰਪਲੀਟ ਹੋ ਗਈ। ਵੈਸੇ ਇੱਕ ਸਿਲਾਈ ਦਾ ਹੀ ਇਹ ਬਾਰਡਰ ਹੈ, ਥੋੜਾ ਜਿਹਾ ਚੇਂਜ ਹੁੰਦਾ ਦੂਸਰੀ ਸਿਲਾਈ ਤੇ। ਇਸ ਤਰ੍ਹਾਂ ਜਿਹੜਾ ਇੱਧਰ ਕੁੰਡਾ ਆਪਾਂ ਸਿੱਧਾ ਬਣਾਇਆ ਹੁੰਦਾ, ਇੱਧਰ ਉਲਟਾ ਬਣਾਉਣਾ ਹੁੰਦਾ, ਜਿਹੜਾ ਇੱਧਰ ਉਲਟਾ ਬਣਾਇਆ ਹੁੰਦਾ, ਇੱਧਰ ਸਿੱਧਾ ਬਣਾਉਣਾ ਹੁੰਦਾ। ਦੇਖੋ, ਲਾਸਟ ਵਾਲਾ ਕੁੰਡਾ ਹੁਣ ਮੇਰੇ ਕੋਲ ਉੱਧਰ ਉਲਟਾ ਸੀ ਤਾਂ ਇੱਧਰ ਸਿੱਧਾ, ਠੀਕ ਹੈ। ਇਸ ਤਰ੍ਹਾਂ ਜਿਹੜਾ ਹੁਣ ਉੱਧਰ ਸਿੱਧਾ ਸੀ ਤੇ ਇੱਧਰ ਉਲਟਾ ਆ ਰਿਹਾ, ਇਸ ਤਰ੍ਹਾਂ ਇਹ ਸਿੱਧਾ, ਇਹ ਉਲਟਾ। ਇੱਕ ਦੋ ਸਲਾਈਆਂ ਬਣਾਉਣ ਤੋਂ ਬਾਅਦ ਫਿਰ ਆਪਾਂ ਨੂੰ ਪਤਾ ਲੱਗ ਜਾਂਦਾ, ਜਿਵੇਂ ਇੱਥੇ ਮੈਨੂੰ ਇਹ ਹੁਣੇ ਪਤਾ ਲੱਗਦਾ, ਸਿੱਧੇ ਉੱਪਰ ਸਿੱਧਾ ਕੁੰਡਾ ਫਿਰ ਆਪਾਂ ਬਣਾਉਂਦੇ ਜਾਣਾ, ਉਲਟੇ ਉੱਪਰ ਆਪਾਂ ਉਲਟਾ ਕੁੰਡਾ ਬਣਾਉਂਦੇ ਜਾਣਾ। ਸਿੱਧੇ ਉੱਪਰ ਸਿੱਧਾ ਕੁੰਡਾ, ਉਲਟੇ ਉੱਪਰ ਉਲਟਾ ਕੁੰਡਾ। ਇੱਕ ਸਿਲਾਈ ਬਣਾਉਣ ਤੋਂ ਬਾਅਦ ਆਪਾਂ ਨੂੰ ਕੁੰਡੇ ਦਿਖਾਈ ਦੇਣ ਲੱਗ ਜਾਂਦੇ ਆ। ਸਿੱਧੇ ਪਾਸੇ ਤੋਂ ਵੀ ਆਪਾਂ ਸਿੱਧੇ ਕੁੰਡਿਆਂ ਉੱਪਰ ਸਿੱਧੇ, ਉਲਟੇ ਕੁੰਡਿਆਂ ਉੱਪਰ ਉਲਟੇ ਤੇ ਉਲਟੇ ਪਾਸੇ ਤੋਂ ਵੀ ਉਲਟੇ ਕੁੰਡਿਆਂ ਉੱਪਰ ਉਲਟੇ, ਸਿੱਧੇ ਕੁੰਡਿਆਂ ਉੱਪਰ ਸਿੱਧੇ ਕੁੰਡੇ ਬਣਾਉਂਦੇ ਜਾਣਾ, ਠੀਕ ਹੈ। ਬਾਰਡਰ ਦੀ ਜਿਹੜੀ ਚੌੜਾਈ ਹੈ ਤੁਸੀਂ ਆਪਣੇ ਹਿਸਾਬ ਨਾਲ ਰੱਖ ਲੈਣੀ, ਜਿੰਨਾ ਚੌੜਾਈ 'ਚ ਤੁਹਾਨੂੰ ਬਾਰਡਰ ਚਾਹੀਦਾ ਹੋਗਾ ਇਹਦੀ ਚੌੜਾਈ ਹੈ ਜਿਹੜੀ ਤੁਸੀਂ ਕੰਪਲੀਟ ਕਰ ਲੈਣੀ। ਉਸ ਤੋਂ ਬਾਅਦ ਆਪਣਾ ਕੋਈ ਵੀ ਪ੍ਰੋਜੈਕਟ ਉੱਪਰ ਕੋਈ ਵੀ ਡਿਜ਼ਾਈਨ ਤੁਸੀਂ ਸ਼ੁਰੂ ਕਰ ਸਕਦੇ ਹੋ, ਠੀਕ ਹੈ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ, ਬੈਲ ਆਈਕਨ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਆ ਉਹ ਤੁਹਾਡੇ ਤੱਕ ਪਹੁੰਚ ਸਕੇ। ਤੇ ਚਲੋ ਫਿਰ ਆਪਾਂ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ ਇੱਕ ਹੋਰ ਨਵਾਂ ਡਿਜ਼ਾਈਨ ਲੈ ਕੇ। ਧੰਨਵਾਦ।